Jindabad T V ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਨੀ ਜਿਹੜੀ ਆਮ ਆਦਮੀ ਪਾਰਟੀ ਪਿਛਲੇ ਦਿਨੀ Delhi 'ਚ ਆਪਣੀਆਂ ਚੋਣਾਂ ਹਾਰ ਗਈ ਹੈ ਤੇ ਆਪਣੀ ਉੱਥੋਂ ਬਹੁਤ ਬੁਰੀ ਤਰ੍ਹਾਂ ਉਹਨਾਂ ਦੀ ਹਾਰ ਹੋਈ ਆ, ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਆ ਵੀ Punjab ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਆਉਣ ਵਾਲਾ ਸਮਾਂ ਕਿੱਦਾਂ ਦਾ ਰਹੂਗਾ, ਥੋੜ੍ਹੀ ਜਿਹੀ ਉਹਦੇ ਬਾਰੇ ਆਪਾਂ ਹਲਕੀ ਫੁਲਕੀ ਜੀ ਆਪਾਂ ਗੱਲਬਾਤ ਕਰਨੀ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਜ਼ਿੰਦਾਬਾਦ ਨਾਲ ਜੁੜੇ ਆ ਤੇ ਆਜੋ ਪਹਿਲਾਂ ਉਹਨਾਂ ਦਾ welcome ਕਰੀਏ। ਉਹਨਾਂ ਦੀ ਨਜ਼ਰ ਦੇ ਥਰੂ ਆਪਾਂ ਹਲਕੀ ਫੁਲਕੀ ਜੀ ਗੱਲਬਾਤ ਕਰਾਂਗੇ ਕਿ ਵੀ ਆਮ ਆਦਮੀ ਪਾਰਟੀ ਦਾ ਆਉਣ ਵਾਲਾ ਕੀ ਫਿਊਚਰ ਕੀ ਉਹਨਾਂ ਦਾ ਰਹੂਗਾ, ਤੇ ਆਪਾਂ ਗੱਲਬਾਤ ਕਰੀਏ। ਪਹਿਲਾਂ welcome ਕਰੀਏ ਸਰਦਾਰ ਚੌਹਾਨ ਸਾਹਿਬ ਸਾਡੇ ਨਾਲ ਜੁੜੇ ਆ। ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਜਿੰਦਾਬਾਦ ਤੇ ਤੁਸੀਂ ਆਉਣੇ ਰਹੋ ਜੀ।
ਮੇਜਰ ਸਿੰਘ ਜੀ, ਤੁਹਾਨੂੰ ਤੇ ਸਾਰੇ ਸੁਣਨ ਵਾਲਿਆਂ ਨੂੰ, ਦੇਖ ਟੈਲੀਵਿਜ਼ਨ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਵੀ ਬਹੁਤ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ।
ਹੂੰ ਚੌਹਾਨ ਸਾਹਿਬ, ਗੱਲਬਾਤ ਜੇ ਕਰ ਲਈਏ, ਦੇਖੋ ਕਿਸੇ ਕਿਸੇ ਸਮੇਂ ਆਪਾਂ Delhi ਦੀ ਗੱਲਬਾਤ ਕਰ ਲਈਏ, Delhi ਤੋਂ ਇਹ ਪਾਰਟੀ ਬਣੀ ਸੀ ਤੇ ਉੱਥੋਂ ਇਹ ਪੂਰੇ ਆਪਣੇ ਝੰਡੇ ਗੱਡ ਕੇ ਆਲੇ ਦੁਆਲੇ ਫੈਲੀ ਸੀ ਤੇ Punjab ਦੇ ਵਿੱਚ ਆ ਕੇ ਇਹਨੇ ਆਪਣੇ ਪੂਰੇ ਠੋਕ ਕੇ ਝੰਡੇ ਗੱਡੇ ਤੇ ਬਹੁਤ ਹੀ ਬਹੁਤ ਵੱਡੇ ਬਹੁਮਤ ਨਾਲ Punjab ਦੇ ਵਿੱਚ ਇਹਨਾਂ ਨੇ ਆਪਣੀ ਆਪਣੀ ਪਾਰਟੀ ਨੂੰ ਜ਼ਿੰਦਾਬਾਦ ਪੂਰਾ ਕਰਾਇਆ ਸੀ। ਔਰ ਪੂਰੀ ਅੱਜ ਵੀ ਸਰਕਾਰ, ਜੇ ਆਪਾਂ ਮਾਨ ਸਾਹਿਬ ਦੀ ਗੱਲ ਕਰ ਲਈਏ, ਭਗਵੰਤ ਸਾਹਿਬ ਮਾਨ ਸਾਹਿਬ ਦੀ ਅੰਡਰ ਥੱਲੇ ਪਾਰਟੀ ਬਹੁਤ ਵਧੀਆ ਚੱਲ ਰਹੀ ਆ। ਪਰ ਜੇ ਆਪਾਂ ਗੱਲਬਾਤ ਕਰੀਏ, ਸ਼ੁਰੂ ਤੋਂ ਮੈਂ ਗੱਲ ਜਿਹੜੀ ਕੀਤੀ ਆ, ਪਿਛਲੇ ਦਿਨੀ ਜਿਹੜੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਆ Delhi ਦੇ ਵਿੱਚ, ਉਹਦੀ ਕੀ ਕਾਰਨ? ਮੈਂ ਕਹਿੰਦਾ ਹਲਕਾ ਜਿਹਾ ਆਪਾਂ ਜ਼ਿੰਦਾਬਾਦ ਦੇ ਵਿਊ ਲਈ ਥੋੜ੍ਹੀ ਜਿਹੀ ਹਲਕੀ ਫੁਲਕੀ ਜਿਹੀ ਗੱਲ ਕਰੀਏ। ਕੈਰੀ ਔਨ ਜੀ।
ਹਾਂਜੀ ਮੇਜਰ ਸਿੰਘ ਜੀ, ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦੇ ਬਾਰੇ ਗੱਲ ਕੀਤੀ ਆ ਕਿ Delhi ਵਿੱਚ ਉਹਨਾਂ ਦੀ ਹਾਰ ਹੋਈ ਆ, ਉਹਦੇ ਵਿੱਚ ਕੁਝ ਕਾਰਨ ਹੈਗੇ ਆ, ਜਿਹਦੇ ਵਿੱਚ ਇੱਕ ਤਾਂ ਦੇਖੋ ਤਿੰਨ ਤੀਜੀ ਕਿ ਚੌਥੀ ਵਾਰੀ ਉਹਨਾਂ ਦੀ ਹੁਣ ਟਰਮ ਵਿੱਚ ਹੈਗਾ ਸੀਗਾ, ਕਿਉਂਕਿ ਆਮ ਤੌਰ ਤੇ ਦੇਖਣ ਵਿੱਚ ਇਹ ਆਉਂਦਾ ਵੀ ਦੋ ਕੁ ਟਰਮਾਂ ਦੇ ਬਾਅਦ ਜੇ ਪਾਰਟੀ ਕੁਝ ਵੀ ਚੰਗਾ ਵੀ ਕਰੇ ਤਾਂ ਤਦ ਵੀ ਲੋਕ ਆਪਣੀ ਜਿਹੜੀ ਰਾਏ ਬਦਲਣੀ ਸ਼ੁਰੂ ਕਰ ਦਿੰਦੇ ਆ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ।
ਤੇ ਦੂਜਾ ਇਹ ਹੈ ਕੁਛ ਕੁ ਉਹਨਾਂ ਵਿੱਚ ਜਿਹੜੀਆਂ ਕਮਜ਼ੋਰੀਆਂ ਵੀ ਕੁਛ ਗੱਲਾਂ 'ਚ ਆਈਆਂ ਹੈਗੀਆਂ ਸੀਗੀਆਂ।
ਹੂੰ ਹੂੰ
ਤੇ ਨੰਬਰ ਤਿੰਨ ਇਹ ਹੈਗਾ ਕਿ ਜਿਹਦੇ ਵਿੱਚ ਜੇ ਭਾਜਪਾ ਆ ਨਾ, ਭਾਜਪਾ ਦੇ ਲਈ ਇੱਕ ਬਹੁਤ ਵੱਡਾ ਚੈਲੰਜ ਸੀ ਇਹੋ, ਭਾਜਪਾ ਲਈ ਇੱਕ ਬਹੁਤ ਵੱਡਾ ਚੈਲੰਜ ਸੀ ਇਹੋ।
ਹਾਂਜੀ ਹਾਂਜੀ ਹੂੰ ਹੂੰ
ਤੇ ਉਹ ਜਿਹੜੇ ਕਿਉਂਕਿ ਉਹਨਾਂ ਨੂੰ ਇੱਕ ਜਿਹੜੀ ਹੈਗੀ ਆ ਸੈਂਟਰ ਗੌਰਮੈਂਟ ਦੇ ਵਿੱਚ Delhi ਦੇ ਵਿੱਚ ਜਿੱਥੇ ਇੱਕ ਭਾਜਪਾ ਦਾ ਇੱਕ ਰਾਜ ਚੱਲ ਰਿਹਾ ਹੈਗਾ, ਉੱਥੇ ਉਹ ਹਮੇਸ਼ਾ ਜੇ ਹਾਰ ਜਾਂਦੇ ਹੈਗੇ ਸੀ ਤਾਂ ਉਹ ਵੀ ਆਪਣੀ ਆਪ ਗੱਲ ਨੂੰ ਹੇਠੀ ਸਮਝਦੇ ਸੀਗੇ।
ਹਾਂਜੀ ਹੂੰ ਹੂੰ
ਇਸ ਵਾਰੀ ਭਾਜਪਾ ਨੇ ਵੀ ਪੂਰਾ ਆਪਣਾ ਤਾਣ ਲਾ ਕੇ ਜਿਹੜਾ ਸੀਗਾ ਕਿ ਮਰਨ ਮਾਰਦੇ, ਜਿੱਦਾਂ ਕਹਿੰਦੇ ਨਾ ਮਰਨ ਮਾਰਦੇ ਆਏ ਸੀਗੇ, ਜਿੱਤਣਾ ਹੀ ਜਿੱਤਣਾ ਹੈਗਾ, ਤੇ ਉਹਨੇ ਵੀ ਪੂਰੇ ਜ਼ੋਰ ਲਾਏ ਸੀ।
ਬਿਲਕੁਲ। ਹੂੰ ਹੂੰ
ਤੀਜਾ ਚੌਥਾ ਇਹ ਵੀ ਹੈਗਾ ਜਿਹੜੇ ਕੱਲ੍ਹ ਮਨਜਿੰਦਰ ਸਿਰਸਾ, ਜਿਹਦਾ ਹੁਣ ਸਿੱਖ ਕੌਮ ਦੀ ਗੱਲ ਕਰ ਲਓ, ਸਿਰਸਾ ਵਰਗੇ ਜਿਹੜੇ ਮਨਜਿੰਦਰ ਸਿੰਘ ਸਿਰਸਾ ਵਰਗੇ ਲੋਕ ਜਿਹੜੇ ਪਹਿਲਾਂ ਇਹਨਾਂ ਦੀ ਮੁਖਾਲਫਤ ਕਰਦੇ ਸੀ, ਹੁਣ ਉਹ ਵੀ ਨਾਲ ਹੋ ਸਕੇ, ਤੇ ਉਹ ਵੀ ਇੱਕ ਕਾਰਨ ਬਣਿਆ ਵੀ ਜਿਹੜੀ ਕਿਸੇ ਇੱਕ ਵੋਟ ਹੈਗੀ ਸੀ, ਉਹ ਜਿਹੜੀ ਕੁਛ ਇੱਕ ਵੋਟ ਹੈਗੀ ਸੀ, ਉਹ ਵੀ ਉਧਰੋਂ ਉਸ ਪਾਸੇ ਨੂੰ ਗਈ ਹੈਗੀ ਆ।
ਹੂੰ ਹਾਂਜੀ। ਹੂੰ
ਤੇ ਸੋ ਇਹ ਕੁਛ ਇੱਕ ਕਾਰਨ ਹੈਗੇ ਜਿਹਦੇ ਕਰਕੇ ਜਿਹੜਾ ਮਤਲਬ ਜਿਹਦੇ ਕਰਕੇ ਜਿਹੜੀ ਆ ਪਾਰਟੀ ਹਾਰੀ ਆ। ਤੇ ਰਹੀ ਗੱਲ ਤੁਸੀਂ ਜਿਹੜੀ ਗੱਲ ਕਰਦੇ ਹੈਗੇ ਆ Punjab ਦੇ ਵਿੱਚ ਜਿਹੜਾ ਹੈਗਾ, ਉਹ ਤਾਂ ਗਵਰਨਮੈਂਟ ਚੱਲ ਰਹੀ ਹੈ ਸਾਡੀ Punjab ਦੇ ਵਿੱਚ।
ਹੂੰ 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 ਹਾਂਜੀ।
ਹਾਂਜੀ, ਤੋ ਹਾਂਜੀ
ਮੈਂ ਚੌਹਾਨ ਸਾਹਿਬ, ਜਿੱਦਾਂ ਦੇਖੋ ਤੁਸੀਂ ਕਿੰਨੀ ਵਧੀਆ ਗੱਲ ਕੀਤੀ ਆ ਵੀ ਜੇ ਹੁਣ ਆਪਾਂ ਇਹ ਵੀ ਗੱਲਬਾਤ ਦੇਖੋ ਦਿੱਲੀੋਂ ਉਹ ਹਾਰ ਚੁੱਕੇ ਆ, ਜੇ ਆਪਾਂ ਆਉਣ ਵਾਲਾ ਜਿਹੜਾ ਸਮਾਂ ਹੋਊਗਾ ਆਮ ਆਦਮੀ ਪਾਰਟੀ ਜਿਹੜਾ Punjab ਦੇ ਵਿੱਚ, ਜਿੱਦਾਂ ਹੁਣ ਤੁਹਾਡੀ ਮੈਂ ਗੱਲ ਕੱਟੀ ਆ ਤੇ ਮੈਂ ਇੱਥੋਂ ਕਹੂੰਗਾ ਵੀ ਇਹਦੇ ਵਿੱਚ ਤੁਹਾਨੂੰ ਲੱਗਦਾ ਵੀ Punjab 'ਚ ਵੀ ਕੁਛ ਇਹਨਾਂ ਨੂੰ ਆਉਣ ਵਾਲਾ ਸਮਾਂ ਕੁਛ ਇਦਾਂ ਦੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲਣਗੀਆਂ?
ਹੂੰ
ਕਿਉਂ ਜੇ Punjab ਦੇ ਵਿੱਚ ਜਿੱਥੋਂ ਜੰਮੀ ਆ ਪਾਰਟੀ ਉੱਥੋਂ ਹਾਰ ਗਈ ਆ, ਤੇ Punjab ਦੇ ਵਿੱਚ ਜੇ ਦਿੱਲੀੋਂ ਹਾਰੀ ਆ ਤਾਂ Punjab ਦੇ ਵਿੱਚ ਜਿਹੜੀ ਚੱਲ ਰਹੀ ਆ ਉਹਨਾਂ ਨੂੰ ਕੋਈ ਇਦਾਂ ਦੀ ਗੱਲਬਾਤ ਵੀ ਇਹਨਾਂ ਨੂੰ ਦੇਖਣ ਸੁਣਨ ਨੂੰ ਮਿਲੂਗੀ? ਸਮਾਂ ਕਿੱਦਾਂ ਦਾ ਰਹੂਗਾ ਇਹਨਾਂ ਦਾ Punjab 'ਚ?
ਤੇ ਉਹ ਉਹ ਹੈਗਾ ਦੇਖੋ Punjab ਜਿਹੜਾ ਹੈਗਾ, ਉਹ Punjab ਦੀ ਜਿਹੜੀ ਗੱਲ ਹੈ ਨਾ ਜੀ, ਬਿਲਕੁਲ ਪੂਰੇ ਹਿੰਦੁਸਤਾਨ, ਇੰਡੀਆ ਜਾਂ ਭਾਰਤ ਦੇ ਜਿਹੜਾ ਹੈਗਾ ਉਹਦੇ ਨਾਲ ਵੱਖਰੀ ਕਹਾਣੀ।
ਵੱਖਰੀ। ਹਾਂਜੀ
Punjab ਜਿਹੜਾ ਹੈਗਾ ਹਮੇਸ਼ਾ Punjab, ਪਹਿਲੀ ਗੱਲ ਹੈ ਇੰਡੀਆ ਦੇ ਵਿੱਚ ਕਦੇ ਪਾਰਟ ਇੰਡੀਆ ਦਾ ਰਿਹਾ ਹੀ ਨਹੀਂ ਹੈਗਾ ਪਿਛਲੇ ਲੰਬੇ।
ਹਾਂਜੀ।
ਤੇ ਉੱਥੋਂ ਦੀ ਜਿਹੜੀ ਜਿਹੜੀ Punjab ਦੇ ਲੋਕ ਰਹਿਣ ਵਾਲੇ ਹੈਗੇ ਆ, ਉਹ ਇਹ ਲੋਕਾਂ ਦੇ ਵਿੱਚ ਇੱਕ ਜਾਗਰਤੀ ਜਾਂ ਸੰਘਰਸ਼ ਵਾਲੇ ਲੋਕ ਹੈਗੇ ਆ, ਉਹ ਕ੍ਰਾਂਤੀਕਾਰੀ ਆਪਾਂ ਕਹਿ ਸਕਦੇ ਹਾਂ ਲੋਕਾਂ ਨੂੰ ਕਿ ਜਦ ਵੀ ਕੋਈ ਕਾਰਨ ਹੋਇਆ ਹੈਗਾ ਉਹਦੇ ਮੈਂ ਤੁਹਾਨੂੰ ਬਹੁਤ ਸਾਰੀਆਂ ਐਗਜ਼ਾਮਪਲ ਦੇ ਸਕਦਾ ਵੀ ਕਿਉਂ ਕਿੰਨੇ ਕਿਉਂ ਕ੍ਰਾਂਤੀਕਾਰੀ ਹੈਗੇ ਆ।
ਹੂੰ ਹੂੰ ਹਾਂਜੀ
ਜਿਹੜੀ ਨਵੀਂ ਕੋਈ ਵੀ ਮੁਹਿੰਮ ਸ਼ੁਰੂ ਹੋਈ ਹੈ, ਚਾਹੇ ਆਜ਼ਾਦੀ ਦੀ ਹੈਗੀ ਸੀ, ਚਾਹੇ ਲੜਾਈਆਂ ਜਿਹੜੀ ਪਾਕਿਸਤਾਨ ਦੇ ਨਾਲ ਜਾਂ ਚਾਈਨਾ ਕਿਸੇ ਨਾਲ ਹੋਈਆਂ ਹੈਗੀਆਂ, ਹਾਂਜੀ, ਉਹਦੇ ਵਿੱਚ ਪੰਜਾਬੀ ਲੋਕਾਂ ਨੇ ਜਿਹੜਾ ਹੈਗਾ ਬਹੁਤ ਮੋਹਰੇ ਹੋ ਕੇ ਹਿੱਸਾ ਲਿਆ ਉਸ ਗੱਲ ਦੇ ਵਿੱਚ।
ਹਾਂਜੀ ਹਾਂਜੀ
ਤੇ ਤੀਜਾ ਇਹ ਹੈਗਾ ਕਿ Punjab ਦੇ ਵਿੱਚ ਜਿਹੜੀ ਹੁਣ ਪਾਰਟੀਆਂ ਦੋ ਪਹਿਲੇ ਹੈਗੀਆਂ ਸੀਗੀਆਂ, ਕਾਂਗਰਸ ਤੇ ਅਕਾਲੀ,
ਹਾਂਜੀ
ਉਹਨਾਂ ਜਿਹੜੀਆਂ ਪਾਰਟੀਆਂ ਹੈਗੀਆਂ, ਹੁਣ ਤੁਹਾਨੂੰ ਮੈਂ ਇੱਕ ਸਵਾਲ ਕਰਦਾ, ਤੁਸੀਂ ਵੀ ਤੇ ਮੈਂ ਵੀ ਆਪ, ਅਸੀਂ ਅਕਾਲੀ ਪਾਰਟੀ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਹੈਗੇ ਹਾਂ।
ਹਾਂਜੀ
ਲੇਕਿਨ ਇਹ ਹੈਗਾ ਵੀ ਅੱਜ ਦੇ ਹਾਲਾਤ ਇਹ ਦੇਖੇ ਜਾਣ ਕਿ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਨੇ ਜਿਹੜਾ ਸੀਗਾ ਨਾ, ਜਿਹੜੀ ਬਾਦਲ ਪਰਿਵਾਰ ਹੈਗਾ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਦੀ ਜਿਹੜੀ ਕਹਾਣੀ ਹੈਗੀ ਆ, ਉਹਨੇ ਆਪਾਂ ਦੇ ਸਾਹਮਣੇ ਹੁਣ ਸਾਰੀ ਪਿਕਚਰ ਨੂੰ ਜੇ ਧਿਆਨ ਨਾਲ ਦੇਖਿਆ ਜਾਵੇ ਤੇ ਪਹਿਲੇ ਵੱਡੇ ਬਾਦਲ ਤੋਂ ਲੈ ਕੇ ਹੁਣ ਛੋਟੇ ਤੱਕ ਜਿਹੜਾ ਹੈਗਾ, ਉਹਨਾਂ ਨੇ ਆ ਦੋ ਦਸੰਬਰ ਤੋਂ ਬਾਅਦ ਜੋ ਕੁਝ ਅੱਜ ਤੱਕ ਹੋ ਰਿਹਾ ਹੈਗਾ, ਹੁਣ ਮਹੀਨਾ ਮਾਰਚ ਦਾ ਚੱਲ ਰਿਹਾ ਹੈਗਾ, ਉਹਨੇ ਕਿਸੇ ਗੱਲ ਦੀ ਪਰਵਾਹ ਹੀ ਨਹੀਂ ਕੀਤੀ ਹੈ, ਅਕਾਲ ਤਖਤ ਦੇ ਨਾਲ ਮੱਥਾ ਲਾਇਆ ਹੋਇਆ ਹੈਗਾ।
ਹਾਂਜੀ ਹੂੰ ਹੂੰ ਹੂੰ
ਤੇ ਕੀ ਤੁਸੀਂ ਸਮਝਦੇ ਹੈਗੇ ਵੀ ਜਿਹੜੇ ਲੋਕਾਂ ਦੀਆਂ ਏਦਾਂ ਦੀਆਂ ਮਾੜੀਆਂ ਕਰਤੂਤਾਂ ਰਹੀਆਂ ਹੋਣ ਔਰ ਕਿਸੇ ਚੀਜ਼ ਦੀ ਪਰਵਾਹ ਹੀ ਨਾ ਕਰਦੇ ਹੋਣ, ਵੀ ਉਹਨੂੰ ਲੋਕ ਮੁੜ ਕੇ ਦੁਬਾਰਾ ਫੇਰ ਲੈ ਆਉਣਗੇ?
ਹੂੰ ਹੂੰ
ਮੈਂ ਇਹ ਸਮਝਦਾ ਇਹ ਇੱਕ ਸਵਾਲੀਆ ਚਿੰਨ੍ਹ ਹੈਗਾ।
ਹੂੰ
ਔਰ ਦੂਜੇ ਪਾਸੇ ਜਿਹੜੀ ਕਾਂਗਰਸ ਵੀ ਹੈਗੀ ਆ, ਉਹਦੀਆਂ ਵੀ ਜਿਹੜੀਆਂ ਚਾਲਾਂ ਜਾਂ ਜੋ ਕੁਛ ਪਿੱਛੇ ਉਹਨਾਂ ਦਾ Punjab ਪ੍ਰਤੀ ਜੋ ਉਹਨਾਂ ਦੀ ਦੇਣ ਲੈਣ ਰਿਹਾ ਹੈਗਾ, ਉਹ ਵੀ ਆਪਾਂ ਨੂੰ ਭੁੱਲਿਆ ਨਹੀਂ ਹੈਗਾ।
ਹੂੰ
ਤੋ ਇਸ ਕਰਕੇ ਜੇ ਆਪਾਂ ਅੱਜ ਵੀ ਕੰਪੇਅਰ ਕਰੀਏ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਨੂੰ, ਤੇ ਉਹਦੇ ਵਿੱਚ ਇਹਨਾਂ ਗੱਲਾਂ ਸਾਰੀਆਂ ਤੋਂ ਅਜੇ ਤੱਕ ਉਹ ਮਾੜੇ ਸਾਬਤ ਨਹੀਂ ਹੋ ਰਹੇ।
ਹਾਂਜੀ। ਹੂੰ ਹੂੰ
ਦੂਜੀ ਗੱਲ ਮੈਂ ਮੇਜਰ ਸਿੰਘ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਕਹਾਂ,
ਹਾਂਜੀ।
ਅਕਾਲੀ ਤੇ ਜਿਹੜੀ ਕਾਂਗਰਸ ਪਾਰਟੀ ਰਹੀ ਹੈਗੀ ਆ, ਇਹ ਪਹਿਲਾ ਟਾਈਮ ਹੈ ਬਹੁਤ ਲੰਬੇ ਟਾਈਮ ਦੇ ਬਾਅਦ ਅੱਜ ਪੰਜਾਹ ਇਕਵੰਜਾ ਹਜ਼ਾਰ ਜਿਹੜੀਆਂ ਉਹਨਾਂ ਨੇ ਨੌਕਰੀਆਂ ਨਵੀਆਂ ਦਿੱਤੀਆਂ ਹੈਗੀਆਂ।
ਹੂੰ
ਇਹ ਇੱਕ ਨਵਾਂ ਰਿਕਾਰਡ ਹੈ ਇਸ ਵੇਲੇ।
ਚੌਹਾਨ ਸਾਹਿਬ, ਦੇਖੋ ਇੱਕ ਗੱਲ ਦੇਖੋ ਤਾਂ
ਔਰ ਉਹਦੇ ਵਿੱਚ ਉਹਦੇ ਵਿੱਚ ਦੂਜੀ ਦੀ ਸਪੈਸ਼ਲ ਗੱਲ ਵਿੱਚ ਇਹ ਹੈਗੀ ਕਿ ਅਸੀਂ ਕਿਸੇ ਦੇ ਮੂੰਹੋਂ ਅਜੇ ਤੱਕ ਇਹ ਨਹੀਂ ਸੁਣਿਆ ਹੈਗਾ ਕਿ ਕਿਸੇ ਕਿਸੇ ਨੂੰ ਪੈਸੇ ਦੇ ਕੇ ਨੌਕਰੀਆਂ ਲਈਆਂ ਹੋਣ।
ਹੂੰ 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 ਹੂੰ
ਠੀਕ ਹੈ ਨਾ? ਇਹ ਜਿਹੜੇ ਵੱਡਾ ਆਪਾਂ ਰੋਜ਼ ਮੀਡੀਆ ਦੇ ਨਾਲ ਆਪਾਂ ਕਨੈਕਟਡ ਹੈਗੇ ਆ, ਅਜੇ ਤੱਕ ਇਦਾਂ ਦੀ ਕਿਤੇ ਗੱਲ ਵੀ ਕੋਈ ਨਹੀਂ ਆਈ ਜਿਹਦੇ ਵਿੱਚ ਉਹ ਇਸ ਗੱਲ 'ਚ ਕੋਈ ਦਾਗੀ ਹੋਣ, ਜਿਹਦੇ ਜਿਹਦੇ ਵਿੱਚ ਉਹ ਮਤਲਬ ਕਿ ਉਹ ਪੈਸੇ ਲੈ ਕੇ ਨੌਕਰੀਆਂ ਦਿੱਤੀਆਂ ਹੋਣ।
ਹੂੰ ਹੂੰ ਹੂੰ
ਇਹ ਇੱਕ ਉਹਨਾਂ ਵੱਲੋਂ ਇੱਕ ਪਲੱਸ ਪੁਆਇੰਟ ਹੈਗਾ ਆ। ਦੂਜੀ ਗੱਲ ਅਗਲੀ ਇਹ ਹੈਗੀ ਆ ਵੀ ਜਿੱਦਾਂ ਹੁਣ ਪਿਛਲੇ ਤਿੰਨ ਸਾਲ ਤਾਂ ਉਹਨਾਂ ਦੀ ਜਿਹੜੀ ਹੈਗੀ ਨਾ ਚਾਲ ਢਿੱਲੀ ਮੱਠੀ ਰਹੀ ਆ, ਲੇਕਿਨ Delhi ਹਾਰਨ ਤੋਂ ਬਾਅਦ ਵਿੱਚ ਹੁਣ ਇਸ ਵੇਲੇ ਕਾਫੀ ਐਕਟਿਵ ਹੋਏ ਆ ਲੋਕ।
ਹੂੰ ਹਾਂ ਚੌਹਾਨ ਸਾਹਿਬ, ਤੁਹਾਨੂੰ ਇੱਕ ਮਿੰਟ ਮੈਂ ਇੱਥੇ ਰੋਕੂੰਗਾ।
ਜੀ।
ਸਰਬਜੀਤ ਹੁਣੀ ਲਾਈਵ ਸਾਨੂੰ ਦੇਖ ਰਿਹਾ, ਉਹਨਾਂ ਨੇ ਵੀ ਬਿਲਕੁਲ ਇਹੀ ਗੱਲ ਮੈਨੂੰ ਲਿਖ ਕੇ ਇੱਕ ਮੈਸੇਜ ਕੀਤਾ ਆ। ਉਹ ਕਹਿੰਦੇ ਬਾਈ ਜੀ ਬਹੁਤ ਵਧੀਆ ਤੁਸੀਂ ਦੋਵੇਂ ਭਾਈ ਗੱਲਬਾਤ ਕਰ ਰਹੇ ਆ, ਚੌਹਾਨ ਸਾਹਿਬ ਤੁਹਾਡਾ ਵੀ ਐਪਰੀਸ਼ੀਏਟ ਕਰ ਰਹੇ ਆ ਤੇ ਉਹ ਸਨ ਵੀ ਧੰਨਵਾਦ ਉਹ ਕਹਿ ਰਿਹਾ। ਤੇ ਬਾਈ ਜੀ ਨੇ ਜੋ ਲਿਖਿਆ ਉਹ ਸੇਮ ਆਹੀ ਗੱਲ ਤੁਹਾਡੇ ਵਾਲੀ ਉਹਨਾਂ ਨੇ ਲਿਖ ਦਿੱਤੀ ਆ। ਉਹ ਕਹਿੰਦੇ ਵੀ ਹੁਣ ਆਮ ਆਦਮੀ ਪਾਰਟੀ Delhi ਹਾਰਨ ਤੋਂ ਬਾਅਦ Punjab ਦੇ ਵਿੱਚ ਬਹੁਤ ਹੀ ਵਧੀਆ ਉਹਨਾਂ ਨੇ ਇਸ ਮਹੀਨੇ ਤੋਂ ਪੂਰਾ ਜੋਰਾਂ ਸ਼ੋਰਾਂ ਨਾਲ ਕੰਮ ਕੀਤਾ ਪਿਆ ਹੈ, ਬਹੁਤ ਤਕੜੇ ਹੋ ਕੇ ਬੜੇ ਸਰਗਰਮ ਹੋਏ ਪਏ ਆ। ਮੈਂ ਧੰਨਵਾਦ ਕਰੂੰਗਾ ਸਰਬਜੀਤ ਹੋਣਾ ਦਾ ਵੀ। ਕਹਿ ਰਹੀ ਹਾਂ ਚੌਹਾਨ ਸਾਹਿਬ।
ਤੇ ਉਹਦੇ ਵਿੱਚ ਇਹ ਹੈਗਾ ਵੀ ਜਿਹੜਾ ਉਹਨਾਂ ਨੇ ਨਾ ਜਿੱਦਾਂ ਹੁਣ ਨਸ਼ਿਆਂ ਤੇ ਹੁਣ ਮਤਲਬ ਬੜੇ ਐਕਟਿਵ ਹੋ ਕੇ ਸਾਰੇ ਲੋਕਾਂ ਦੇ ਉੱਤੇ ਉਹਨੇ ਇੱਕ ਜਿਹੜਾ ਹੈਗਾ ਕਾਫੀ ਕਰ ਰਹੇ ਹੈਗੇ ਆ, ਔਰ ਬੁਲਡੋਜ਼ਰ ਦੀ ਵਰਤੋਂ ਵੀ ਕਰ ਰਹੇ ਆ, ਜਿਹਦਾ ਵਿੱਚ ਸਖਤੀ ਕੀਤੇ ਬਿਨਾਂ Punjab ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋਣਾ ਹੈਗਾ।
ਹੂੰ ਹਾਂਜੀ ਹਾਂਜੀ ਹੂੰ
ਜਿਹੜੇ ਕਿ ਪਹਿਲੇ ਉਹਨਾਂ ਨੇ ਟਾਈਮ ਨਹੀਂ ਕੀਤੀ, ਹੁਣ ਚਲੋ ਇਹ ਹੈ ਕਹਿੰਦੇ ਦੇਰ ਆਏ ਦਰੁਸਤੀ ਆਏ।
ਹਾਂਜੀ।
ਔਰ ਜਿਹੜਾ ਉਹਨਾਂ ਨੇ ਆਹ Delhi ਹਾਰਨ ਤੋਂ ਬਾਅਦ ਵਿੱਚ ਉਹਨਾਂ ਨੂੰ ਉਹਨਾਂ ਨੂੰ ਵੀ ਇਹ ਗੱਲ ਦੀ ਚਿੰਤਾ ਹੋਈ ਹੈ ਵੀ ਅਸੀਂ ਵੀ ਮੁੜ ਕੇ ਨਾ ਸਾਡੀ ਪੱਟੀ ਪੋਚੀ ਜਾਵੇ, ਤੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਦੇ ਮੁਤਾਬਕ ਉਹਨਾਂ ਲੋਕਾਂ ਨੇ ਕੁਛ ਕੁ ਜੌਬਸ ਵੀ ਦਿੱਤੀਆਂ ਹੈਗੀਆਂ, ਤੇ ਨਸ਼ਿਆਂ ਦੇ ਵਿੱਚ ਜਿਹੜਾ ਹੈਗਾ ਉਹਦੇ ਖਿਲਾਫ ਇਸ ਵੇਲੇ ਪੂਰੀ ਸਖਤੀ ਵਰਤੀ ਗਈ ਹੈਗੀ ਆ।
ਹੂੰ ਹੂੰ ਹੂੰ
ਔਰ ਸਾਰੇ ਪਾਸੇ ਉਹਨਾਂ ਨੇ ਜਿਹੜੇ ਹੈ ਨਾ ਇਸ ਵੇਲੇ ਪੁਲਿਸ ਨੂੰ ਅਖਤਿਆਰ ਦੇ ਕੇ ਤੇ ਨਸ਼ਿਆਂ ਵਾਲੇ ਤੇ ਛਾਪੇ ਵੱਜ ਰਹੇ ਇਸ ਵੇਲੇ।
ਹਾਂ ਚੌਹਾਨ ਸਾਹਿਬ, ਨਾਲ ਨਾਲ ਸੋਸ਼ਲ ਮੀਡੀਆ ਤੇ ਬਾਈ ਕੁਲਵਿੰਦਰ ਹੁਣੀ ਵੀ ਮੈਨੂੰ ਮੈਸੇਜ ਆ ਰਿਹਾ ਆ, ਉਹਨਾਂ ਨੇ ਵੀ ਇੱਕ ਮੈਨੂੰ ਮੈਸੇਜ ਲਿਖ ਕੇ ਭੇਜਿਆ।
ਜੀ।
ਉਹ ਕਹਿੰਦੇ ਤੁਸੀਂ ਗੱਲਬਾਤ ਵਧੀਆ ਕਰ ਰਹੇ ਹੋ, ਪਰ ਆਮ ਆਦਮੀ ਪਾਰਟੀ ਵਾਲਿਆਂ ਨੇ ਜਿੰਨੇ ਵਾਅਦੇ ਕੀਤੇ ਸੀ, ਖਾਸ ਕਰਕੇ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਣ ਦਾ ਉਹਨਾਂ ਨੇ ਇੱਕ ਲਾਰਾ ਲਾਇਆ ਸੀ, ਤਿੰਨ ਸਾਲ ਤੋਂ ਉੱਤੇ ਹੋ ਗਈ ਆ ਸਰਕਾਰ ਚੱਲਦੀ, ਪਰ ਉਹਨਾਂ ਨੇ ਇੱਕ ਰੁਪਈਆ ਤੱਕ ਨਹੀਂ ਹਲੇ ਦਿੱਤਾ। ਇਹਦੇ ਬਾਰੇ ਵੀ ਉਹ ਤੁਹਾਨੂੰ ਪੁੱਛਣਾ ਚਾਹੁੰਦੇ ਕਿ ਚੌਹਾਨ ਸਾਹਿਬ ਨੂੰ ਮਾੜਾ ਪੁੱਛੋ ਵੀ ਇਹ ਲਾਰਾ ਹੀ ਆ, ਇਹ ਲਾਰੇ ਲਾ ਰਹੇ ਆ ਵੀ ਸਰਕਾਰਾਂ ਦੂਜੀਆਂ ਸਰਕਾਰਾਂ ਵਾਂਗੂ। Carry on.
Major Singh ji, ਗੱਲ ਇਹ ਆ, ਮੈਂ ਇਹ ਸਮਝਦਾ ਹੈਗਾ ਵੀ ਜਿਹੜਾ ਹਜ਼ਾਰ ਰੁਪਈਆ ਉਹਨਾਂ ਨੇ ਗਿਆਰਾਂ ਸੌ ਰੁਪਈਆ ਦੇਣਾ ਹੈਗਾ ਸੀ ਬੀਬੀਆਂ ਨੂੰ, ਇਹ ਜਿਹੜਾ ਹੈਗਾ ਨਾ, ਇਹ ਮੈਂ ਚੰਗਾ ਸਟੈਪ ਨਹੀਂ ਸਮਝਦਾ।
ਹਾਂਜੀ। ਹੂੰ ਹੂੰ
ਮੈਂ ਤੈਨੂੰ ਸਾਫ਼ ਗੱਲ ਦੱਸਾਂ, ਕਿਸੇ ਪੰਜਾਬੀ ਨੇ ਕਦੇ ਕਿਹਾ ਸੀਗਾ ਸਾਨੂੰ ਹਜ਼ਾਰ ਰੁਪਈਆ ਦਿਓ?
ਹੂੰ ਹੂੰ
ਜਾਂ ਜਿਹੜਾ ਬੱਸਾਂ ਦੇ ਵਿੱਚ ਫ੍ਰੀ ਬੀਬੀਆਂ ਨੂੰ ਕਰਦਾ ਵੀ ਤੁਸੀਂ ਫ੍ਰੀ ਝੂਟੇ ਲਵੋ, ਤੇ ਉਹ ਉਹਦੇ ਨਾਲ ਕਿਸੇ ਨੇ ਕੋਈ ਡਿਮਾਂਡ ਰੱਖੀ ਸੀ ਵੀ ਸਾਨੂੰ ਫ੍ਰੀ ਦਿਓ?
ਹਾਂਜੀ। ਹੂੰ
ਨੰਬਰ ਤਿੰਨ ਜਿਹੜਾ ਹੈਗਾ, ਬਿਜਲੀ ਦੇ ਬਿੱਲ ਜਿਹੜੇ ਨੇ ਮਾਫ ਕੀਤੇ ਹੈਗੇ ਆ, ਉਹਦੇ ਵਿੱਚ ਵੀ ਕਿਸੇ ਨੇ ਮੰਗ ਨਹੀਂ ਰੱਖੀ ਸੀਗੀ ਵੀ ਸਾਨੂੰ ਸਾਡੇ ਬਿਜਲੀ ਦੇ ਬਿੱਲ ਮਾਫ ਕਰ ਦਿਓ।
ਬਿਲਕੁਲ। ਹਾਂਜੀ।
ਜਿਹੜਾ ਇਹ ਜਿਹੜੀਆਂ ਗੱਲਾਂ ਹੈਗੀਆਂ, ਇਹ ਗਲਤ ਹੈਗੀਆਂ। ਨੰਬਰ ਤਿੰਨ, ਅਗਲੀ ਗੱਲ ਮੈਂ ਹੋਰ ਗਲਤ ਤਰੀਕੇ ਨਾਲ ਕਹਿ ਦਿੰਦਾ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਧੱਕੇ ਦੇ ਨਾਲ ਇਹਨਾਂ ਨੇ ਐਨ ਐਸ ਏ ਲਾ ਕੇ Punjab ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਅੰਦਰ ਕੀ ਰੱਖਿਆ ਆ, ਜੇ ਉਹਦੇ ਵਿੱਚ ਇਹ ਧੱਕਾ ਨਾ ਕਰਨ ਤੇ ਫਿਰ ਇਹ ਲੋਕਾਂ ਦੇ ਵਿੱਚ Punjab ਦੇ ਵਿੱਚ ਹੋਰ ਵੀ ਜ਼ਿਆਦਾ ਫੇਮਸ ਹੋ ਸਕਦੇ।
ਇਹ ਹੂੰ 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 ਹੂੰ
ਠੀਕ ਆ, ਜਿਹੜੀਆਂ ਜਿਹੜੀਆਂ ਗੱਲਾਂ ਗਲਤ ਪਾਲਿਸੀਆਂ ਹੈਗੀਆਂ ਨਾ, ਜਿਸ ਤਰੀਕੇ ਨਾਲ ਆਪਾਂ Punjab ਦੇ ਵਿੱਚ ਜਿੰਨਾ Punjab ਸਿਰ ਕਰਜ਼ਾ ਹੈਗਾ, ਜੇ ਅਸੀਂ ਬਿਜਲੀ ਫ੍ਰੀ ਦੇਈ ਜਾਵਾਂਗੇ, ਜੇ ਅਸੀਂ ਹਜ਼ਾਰ ਗਿਆਰਾਂ ਸੌ ਰੁਪਈਆ ਜਨਾਨੀਆਂ ਨੂੰ ਦੇਈ ਜਾਵਾਂਗੇ, ਜੇ ਅਸੀਂ ਬੱਸਾਂ ਦੇ ਵਿੱਚ ਫ੍ਰੀ ਕਰਾਂਗੇ, ਤਾਂ ਫਿਰ ਸਾਡਾ ਕਰਜ਼ਾ ਨਹੀਂ ਉਤਰਨਾ।
ਹੂੰ ਹੂੰ ਹਾਂਜੀ, ਬਿਲਕੁਲ ਸਿਆਣੀ ਗੱਲ। ਹੂੰ
ਤੇ ਮੈਂ ਤਾਂ ਅਸੀਂ ਤਾਂ ਇਸ ਗੱਲ ਦੇ ਨਾਲ ਇਹਨਾਂ ਨੂੰ ਸਲਾਹ ਇਹ ਦਿਆਂਗੇ ਵੀ ਹਾਂ, ਬਿਜਲੀ ਸਾਨੂੰ ਫ੍ਰੀ ਨਾ, ਪੰਜਾਬੀ ਲੋਕਾਂ ਨੂੰ ਫ੍ਰੀ ਨਾ ਦਿਓ, ਜਿੰਨੀ ਕਾਸਟ ਹੈਗੀ ਉਹਨਾਂ ਦਾ ਚਾਰਜ ਕਰੋ।
ਹੂੰ ਹੂੰ ਬਿਲਕੁਲ ਸਹੀ ਗੱਲ ਆ। ਹੂੰ
ਬੱਸਾਂ ਦੇ ਵਿੱਚ ਜਿਹੜਾ ਕਿਰਾਇਆ ਹੈਗਾ ਉਹ ਤੁਸੀਂ ਵਾਧੂ ਨਾ ਲਓ, ਜਿੰਨਾ ਬਣਦਾ ਉਹਨਾਂ ਦਾ ਲਓ, ਤਾਂ ਕਿ ਖਜ਼ਾਨੇ ਚੋਂ ਕੱਢ ਕੇ ਪੈਸੇ ਪੂਰੇ ਨਾ ਕਰਨੇ ਪੈਣ।
ਹੂੰ
ਉਹ ਜਿੱਥੇ ਅਸੀਂ ਜਿਹੜੀਆਂ ਜਿਹੜੀਆਂ ਮੈਂ ਕਿਹਾ ਵੀ ਜੋ ਚੰਗੀਆਂ ਗੱਲਾਂ ਹੈਗੀਆਂ ਆਪਾਂ ਉਹ ਵੀ ਜ਼ਰੂਰ ਕਰਾਂਗੇ, ਜਿੱਥੇ ਖਾਮੀਆਂ ਹੈਗੀਆਂ ਸਾਨੂੰ ਉਹ ਵੀ ਕਰਨ ਦੀ ਲੋੜ ਹੈਗੀ ਆ,
ਹੂੰ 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 ਬਿਲਕੁਲ ਜੀ, ਬਿਲਕੁਲ। ਹੂੰ ਉਹ ਵੀ ਕਰਨ ਦੀ ਲੋੜ ਆ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ, ਪਰ ਖਾਸ ਕਰਕੇ ਹਾਂਜੀ,
ਕਿਉਂਕਿ ਹਾਂ ਕਿਉਂਕਿ ਅਸੀਂ ਪੰਜਾਬੀ ਆ, Punjab ਨਾਲ ਸਾਡਾ ਸੰਬੰਧ ਹੈਗਾ।
ਬਿਲਕੁਲ
ਜੇ Punjab ਸਿਰ ਕਰਜ਼ੇ ਹੈਗੇ ਆ, Punjab ਵਿੱਚ ਕੋਈ ਤੰਗੀਆਂ ਹੈਗੀਆਂ, ਤਾਂ ਅਸੀਂ ਵੀ ਨਾਲ ਭਾਈਵਾਲ ਹੈਗੇ ਆ ਨਾ।
ਬਿਲਕੁਲ ਜੀ, ਬਿਲਕੁਲ। ਤਾਂ ਹੀ ਤਾਂ ਆਪਾਂ ਚੌਹਾਨ ਸਾਹਿਬ ਇਹ ਸੱਤ ਸਮੁੰਦਰੋਂ ਪਾਰ ਬੈਠੇ ਆ, ਫਿਰ ਵੀ ਆਪਾਂ ਇੱਥੇ ਬੈਠੇ ਵੀ ਅਸੀਂ ਉਸ ਸੋਹਣੇ ਪੱਤਰ Punjab ਦੀਆਂ ਖੁਸ਼ਹਾਲੀਆਂ, ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਦੇ। ਅੱਜ ਦਾ ਪ੍ਰੋਗਰਾਮ ਜਿਹੜਾ ਕਰ ਰਹੇ ਹਾਂ, ਤਾਂ ਹੀ ਗੱਲਾਂ ਬਾਤਾਂ ਕਰ ਰਹੇ ਹਾਂ। ਜੇ ਅੱਜ ਆਮ ਆਦਮੀ ਪਾਰਟੀ ਦਿੱਲੀੋਂ ਬੜੀ ਬੁਰੀ ਤਰ੍ਹਾਂ ਹਾਰੀ ਆ, ਵੀ ਅਸੀਂ ਚਾਹੁੰਦੇ ਹਾਂ ਵੀ ਆਪਣਾ ਥੋੜਾ ਜਿਹਾ ਅੱਗਾ ਸਵਾਰ ਲਓ ਕਿ ਕਹਾ ਅਗਲੀਆਂ ਜਦੋਂ ਇਲੈਕਸ਼ਨਾਂ ਵੀ ਤੁਹਾਡੇ ਸਿਰ ਤੇ ਖੜ ਗਈ ਆ, ਦਾ ਰਹਿ ਗਏ ਦੋ ਡੇਢ ਸਾਲ ਰਹਿ ਗਿਆ, ਤੇ ਗਾਹਾਂ ਤੁਸੀਂ ਤਿਆਰੀ ਕਮਰ ਕੱਸੇ ਕੱਸ ਲਏ ਆ। ਪਰ ਜੇ ਤੁਸੀਂ ਐਦਾਂ ਕਰੋਗੇ ਤਾਂ ਗੱਲਬਾਤ ਤੁਹਾਡੀ ਚੱਲ ਜਾਣੀ, ਨਹੀਂ ਤਾਂ ਫਿਰ ਤੁਹਾਡਾ ਵੀ ਦਿੱਲੀ ਵਾਲਾ ਹਾਲ ਹੋਣਾ। ਕਹਿ ਰਹੇ ਹੋ ਚੌਹਾਨ ਸਾਹਿਬ?
ਮੈਂ ਕਿਸੇ ਜੀ ਇਸ ਵੇਲੇ ਜੋ ਹਾਲਾਤ ਹੈਗੇ ਨਾ, ਇਹੋ ਜਿਹੜੇ ਸਾਡੀਆਂ ਲੋੜਾਂ ਹੈਗੀਆਂ, ਕਿਸ ਤਰੀਕੇ ਨਾਲ ਬਜਰੀ, ਰੇਤ ਬਜਰੀ ਦਾ ਕੰਮ ਚੱਲਦਾ ਸੀ, ਜਿਹੜੇ ਦੋਸ਼ ਆਪਾਂ ਲਾਉਂਦੇ ਸੀ ਉਹਦੇ ਵਿੱਚ ਰੇਟ ਜਿਹੜੇ ਹੈਗੇ ਆ ਉਹ ਕੋਈ ਘਟੇ ਨਹੀਂ ਹੈਗੇ, ਜਿੰਨੇ ਪਹਿਲੇ ਸੀ ਓਨੇ ਹੀ ਰੇਟ ਅੱਜ ਵੀ ਹੈਗੇ ਆ।
ਹੂੰ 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 ਹਾਂਜੀ। ਹੂੰ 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 ਹੂੰ
ਅਸੀਂ ਜਿਹੜੀ ਆਮ ਆਦਮੀ ਪਾਰਟੀ ਨੂੰ ਇਸ ਗੱਲ ਸਲਾਹ ਹੀ ਦਿਆਂਗੇ, ਭਾਈ ਜਿਹੜੀਆਂ ਸਾਡੀਆਂ ਲੋੜਾਂ ਕਿੱਥੇ ਹੋਣੀਆਂ ਚਾਹੀਦੀਆਂ ਉਹ ਠੀਕ ਜ਼ਰੂਰ ਹੋਣੀਆਂ ਚਾਹੀਦੀਆਂ।
ਬਿਲਕੁਲ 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 ਚੌਹਾਨ ਸਾਹਿਬ। ਤੇ ਖਾਸ ਕਰਕੇ ਦੇਖੋ ਚੌਹਾਨ ਸਾਹਿਬ, ਤੁਸੀਂ ਵੀ ਬਿਜ਼ੀ ਆ, ਤੇ ਮੈਂ ਕਹੂੰਗਾ ਚੌਹਾਨ ਸਾਹਿਬ ਆਪਾਂ ਥੋੜਾ ਨਾ ਹੁਣ ਇੱਥੋਂ ਥੋੜਾ ਜਿਹਾ, ਮੈਂ ਹੁਣ ਤੁਹਾਡੇ ਤੋਂ ਕਿਉਂ ਟਾਈਮ ਆਲਮੋਸਟ ਆਪਣਾ ਲਾਗੇ ਮੁੜ ਗਿਆ, ਤੇ ਆਪਾਂ ਕਹੂੰਗਾ ਥੋੜਾ ਜਾਂਦੇ ਜਾਂਦੇ ਤੁਸੀਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਹਾਂ ਕਿ ਜਿਹੜੀਆਂ ਦੂਜੀਆਂ ਸਾਡੀ ਪਾਰਟੀਆਂ ਦੋ ਹੈਗੀਆਂ ਆ, ਉਹਨਾਂ ਦੇ ਨਾਲੋਂ ਹਟ ਕੇ ਜਿਹੜੀ ਕਿ ਜਿਹੜਾ ਇੱਕ ਮੈਸੇਜ ਦਿੱਤਾ ਸੀਗਾ, ਉਹਦੇ ਵਿੱਚ ਪਹਿਲੇ ਤੋਂ ਹੀ ਤਿੰਨ ਸਾਲ ਤਾਂ ਲੰਘਾ ਲਿਆ ਉਸ ਤਰੀਕੇ ਨਾਲ, ਲੇਕਿਨ ਹੁਣ ਤੁਸੀਂ ਕਰਨ ਲੱਗੇ ਹੋ, ਲੇਕਿਨ ਡਟ ਕੇ ਕਰੋ ਤਾਂ ਹੀ ਤੁਹਾਨੂੰ ਸਪੋਰਟ ਮਿਲੇਗੀ।
ਹੂੰ ਹੂੰ ਹਾਂ
ਅਜੇ ਵੀ ਤੁਹਾਡੇ ਵਿੱਚ ਲੋਕਾਂ ਵਿੱਚ ਤੁਹਾਡੇ ਲਈ ਵਿਸ਼ਵਾਸ ਹੈਗਾ ਆ ਔਰ ਉਸ ਵਿਸ਼ਵਾਸ ਨੂੰ ਖੋਣਾ ਨਹੀਂ ਚਾਹੀਦਾ, ਮੈਂ ਤਾਂ ਇਹੀ ਕਹਾਂਗਾ।
ਹੂੰ ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਮੈਂ ਤੁਹਾਤੋਂ ਹੁਣ ਇੱਥੇ ਇਜਾਜ਼ਤ ਲਵਾਂ ਤੇ ਖਾਸ ਕਰਕੇ ਅਸੀਂ ਵੀ ਆਪਣੇ ਵੱਲੋਂ ਇਹੀ ਮੈਸੇਜ ਦਵਾਂਗੇ ਵੀ ਖਾਸ ਕਰਕੇ Delhi ਹਾਰਨ ਤੋਂ ਬਾਅਦ ਜੋ Punjab 'ਚ ਇਸ ਵੇਲੇ ਸਰ ਮਾਨ ਸਾਹਿਬ ਨੇ ਪੂਰੀ ਤੇਜ਼ੀ ਔਰ ਸਰਗਰਮੀ ਦਿਖਾਲੀ ਹੋਈ ਆ, ਜਿਹਦਾ ਚੌਹਾਨ ਸਾਹਿਬ ਨੇ ਗੱਲਬਾਤ ਕੀਤੀ ਹੈ, ਇਸੇ ਮੈਂ ਗੱਲ ਵੱਡੀ ਕਰੂੰਗਾ। ਤਿੰਨ ਸਾਲ ਤੁਸੀਂ ਠੰਡਿਆ, ਥੋੜਾ ਏਦਾਂ ਹੀ ਤੇਜ਼ੀ ਰੱਖੋ ਜੇ ਤੁਸੀਂ ਆਉਣ ਵਾਲਾ ਫਿਰ ਆਪਣੀ ਚਾਹੁੰਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਫਿਰ Punjab ਵਿੱਚ ਆਵੇ। ਤੇ ਇੱਥੋਂ ਹੁਣ ਮੈਂ ਚੌਹਾਨ ਸਾਹਿਬ ਤੋਂ ਇਜਾਜ਼ਤ ਲਵਾਂਗਾ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਂ ਬਿਲਕੁਲ ਜੀ, ਸਤਿ ਸ਼੍ਰੀ ਅਕਾਲ।
ਤੇ ਮੈਂ ਹੁਣ ਤੁਹਾਤੋਂ ਸਾਰਿਆਂ ਤੋਂ ਇੱਥੋਂ ਇਜਾਜ਼ਤ ਲਵਾਂਗਾ ਤੇ ਖਾਸ ਕਿਸੇ ਹੋਰ ਮੁੱਦੇ ਦੇ ਨਾਲ ਫਿਰ ਗੱਲਾਂ ਬਾਤਾਂ ਕਰਾਂਗੇ। ਹੁਣ ਮੈਨੂੰ ਇੱਥੇ ਦੇ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।